ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੇ ਪਰਮ ਪੂਜਨੀਕ ਹਜੂਰੀ ਅੰਦਰ ਸੁਭਾਇਮਾਨ ਗੁਰੂ ਕਾ ਖਾਸ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤਿਨਾਂ ਦਾ ਸਾਲਾਨਾ ਪ੍ਰਕਾਸ਼ ਗੁਰਪੁਰਬ ਔਰ ਸੰਤ ਬਾਬਾ ਹਰਨਾਮ ਸਿੰਘ ਜੀ ਤਿਨਾਂ ਦੀ ਸਾਲਾਨਾ ਬਰਸੀ ਨੂੰ ਬੜੇ ਪ੍ਰੇਮ ਸਤਿਕਾਰ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ। ਰਾਤਰੀ ਦੇ ਦੀਵਾਨ ਦੇ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਜੀ ਗੁਰਬਾਣੀ ਦਾ ਸ਼ਬਦ ਪੜ੍ਹ ਰਹੇ ਸਨ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸ਼ਬਦ ਹੈ, ਮੈਂ ਮੂਰਖ ਕੀ ਕੇਤਕ ਬਾਦ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗੁਰ ਭਾਸ ਨਾ ਪਰਿਆ ਰੇ।
ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਸੰਸਾਰ ਤੇ ਜਗਤ ਗੁਰੂ ਹੋਏ ਔਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਸਮੁੱਚਾ ਸੰਸਾਰ, ਸਾਰਾ ਸੰਸਾਰ ਹੀ ਗੁਰੂ ਮੰਨਦਾ। ਆਪ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਵੇਦਾਂਤ ਮਤ ਦੇ ਅਨੁਸਾਰ ਅਵਤਾਰੀ ਪੁਰਖ ਉਸ ਨੂੰ ਕਿਹਾ ਜਾਂਦਾ ਹੈ ਜਿਸ ਦੇ ਵਿੱਚ ਤਿੰਨ ਗੁਣ ਮੌਜੂਦ ਹੋਣ, ਉਹਨੂੰ ਸੰਸਾਰ ਤੇ ਅਵਤਾਰੀ ਪੁਰਖ ਮੰਨਿਆ ਜਾਂਦਾ। ਅਵਤੀ ਸਹਿ ਭਗਤਾਨ, ਦੁਸ਼ਟੇ ਭਇਓ ਰਖਸ਼ਤੀ, ਸੰਸਾਰ ਸਾਗਰਤ ਤਾਰੀਅਤੇ ਇਤੀ ਅਵਤਾਰ। ਜਿਸ ਮਨੁੱਖ ਦੇ ਵਿੱਚ ਇਹ ਤਿੰਨ ਗੁਣ ਹੋਣ, ਜੋ ਲੋਕਾਂ ਨੂੰ ਬਿਪਤਾ ਤੋਂ ਬਚਾ ਸਕੇ, ਕੋਈ ਮੁਸ਼ਕਲ ਪੈ ਜਾਵੇ, ਕੋਈ ਬਿਪਤਾ ਪੈ ਜਾਵੇ, ਉਹ ਤੋਂ ਜੋ ਬਚਾ ਸਕੇ, ਉਹਨੂੰ ਸੰਸਾਰ ਤੇ ਅਵਤਾਰੀ ਪੁਰਖ ਕਿਹਾ ਜਾਂਦਾ। ਬੀਬੀਆਂ ਨੂੰ ਵਿਸ਼ੇਸ਼ ਕਰਕੇ ਬੇਨਤੀ ਹੈ, ਆਪ ਜੀ ਗੁਰੂ ਕੀ ਹਜ਼ੂਰੀ ਦੇ ਵਿੱਚ ਬੈਠੇ ਹੋ, ਥੋੜ੍ਹਾ ਜਿਹਾ ਇਕਾਗਰ ਚਿੱਤ ਹੋ ਕੇ ਬੈਠਿਆ ਕਰੋ ਤੇ ਗੱਲਾਂ ਤੋਂ ਸੰਕੋਚ ਕਰਿਆ ਕਰੋ। ਗੱਲਾਂ ਤੇ ਆਪਾਂ ਸਾਰਾ ਦਿਨ ਹੀ ਕਰਦੇ ਹਾਂ, ਬਾਹਰ ਜਾ ਕੇ ਫਿਰ ਗੱਲਾਂ ਹੀ ਕਰਨੀਆਂ ਹੈ। ਪਰ ਜਦੋਂ ਆਪਾਂ ਗੁਰੂ ਕੀ ਹਜ਼ੂਰੀ ਦੇ ਵਿੱਚ ਬੈਠੇ ਆਂ, ਤਦੋਂ ਇਹ ਸੰਕੋਚ ਕਰਿਆ ਕਰੋ ਕਿ ਗੱਲਾਂ ਬਾਤਾਂ ਘੱਟ ਕਰੀਏ ਔਰ ਗੁਰੂ ਕੀ ਬਾਣੀ ਨੂੰ ਵੱਧ ਸੁਣੀਏ। ਇਹ ਸਾਡੇ ਜੀਵਨ ਦਾ ਲਾਹਾ ਹੈ। ਸਤਿਗੁਰਾਂ ਨੇ ਬਾਣੀ ਚ ਆਖਿਆ, ਆਇਆ ਸਫਲ ਤਾਹੂ ਕਉ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ, ਆਏ ਬਸੇ ਸਾਧੂ ਕੇ ਸੰਗੇ, ਅਨ ਦਿਨ ਨਾਮ ਧਿਆਵੇ ਰੰਗੇ। ਇਸ ਕਰਕੇ ਥੋੜ੍ਹਾ ਜਿਹਾ ਵਿਸ਼ੇਸ਼ ਕਰਕੇ ਧਿਆਨ ਦਿਆ ਕਰੋ। ਸਮਾਂ ਸੀਮਤ ਹੈ, ਪੰਜ ਮਿੰਟ ਤੇ ਹੋ ਵੀ ਗਏ ਨੇ। ਅਵਤਾਰੀ ਪੁਰਖ ਸੰਸਾਰ ਤੇ ਉਹਨੂੰ ਕਿਹਾ ਜਾਂਦਾ ਜਿਹਦੇ ਵਿੱਚ ਤਿੰਨ ਗੁਣ ਹੋਣ, ਜੋ ਲੋਕਾਂ ਨੂੰ ਬਿਪਤਾ ਤੋਂ ਬਚਾ ਸਕੇ, ਅਵਤੀ ਸਹਿ ਭੁਗਤਾਨ, ਦੁਸ਼ਟੇ ਭਇਓ ਰਖਸ਼ਤੀ, ਦੁਸ਼ਟਾਂ ਤੋਂ ਜੋ ਰੱਖਿਆ ਕਰ ਸਕੇ, ਔਰ ਜਿਹਦੇ ਵਿੱਚ ਇੰਨੀ ਤਾਕਤ ਹੋਵੇ, ਇੰਨੀ ਸਮਰੱਥਾ ਵਾਲਾ ਹੋਵੇ ਕਿ ਉਹਦਾ ਜੋ ਮੁਰੀਦ ਹੈ, ਜਿਹੜਾ ਉਹਦਾ ਚੇਲਾ ਹੈ, ਜਿਹੜਾ ਉਹਦਾ ਸੇਵਕ ਹੈ, ਜਿਹੜਾ ਉਹਨੂੰ ਮੰਨਣ ਵਾਲਾ ਜਗਿਆਸੂ ਹੈ, ਉਹਨੂੰ ਉਹ ਮੁਕਤ ਕਰ ਸਕੇ। ਉਹ ਦੁਬਾਰਾ ਜਿਹੜਾ ਜਨਮ ਤੇ ਮਰਨ ਦਾ ਚੱਕਰ ਹੈ, ਇਹ ਤੋਂ ਉਹਨੂੰ ਮੁਕਤ ਕਰ ਸਕੇ। ਦੁਸ਼ਟੇ ਭਇਓ ਰਖਸ਼ਤੀ ਸੰਸਾਰ ਸੰਸਾਰ ਸਾਗਰਤ ਤਾਰੀਅਤੇ, ਇਹ ਤੋਂ ਜੋ ਪਾਰ ਉਤਾਰ ਦਵੇ, ਇਤੀ ਅਵਤਾਰ, ਉਹਨੂੰ ਅਵਤਾਰ ਪੁਰਖ ਕਿਹਾ। ਛੇ ਤਰ੍ਹਾਂ ਦਾ ਅਵਤਾਰੀ ਪੁਰਖ ਮੰਨਿਆ। ਇੱਕ ਹੈ ਅੰਸ਼ ਅਵਤਾਰ, ਅਵੇਸ਼ਾ ਅਵਤਾਰ, ਨਿਤ ਅਵਤਾਰ, ਨਮਿਤ ਅਵਤਾਰ, ਕਲਾ ਅਵਤਾਰ ਤੇ ਪੂਰਨ ਅਵਤਾਰ। ਇਹ ਛੇ ਅਵਤਾਰ ਸੰਸਾਰ ਤੇ ਮੰਨੇ। ਚਾਰ ਤਰ੍ਹਾਂ ਦਾ ਮਨੁੱਖ ਮੰਨਿਆ ਜਾਂਦਾ ਹੈ। ਵਿਚਾਰ ਸਾਗਰ ਦੇ ਅਨੁਸਾਰ ਪਾਂਬਰ ਹੈ, ਵਿਸ਼ਈ ਹੈ, ਜਗਿਆਸੂ ਹੈ ਤੇ ਮੁਕਤ ਹੈ। ਇਹ ਚਾਰ ਪ੍ਰਕਾਰ ਦਾ ਜਿਹੜਾ ਹੈ ਉਹ ਮਨੁੱਖ ਮੰਨਿਆ ਜਾਂਦਾ। ਚਾਰ ਪ੍ਰਕਾਰ ਦਾ ਇੱਕ ਗੁਰੂ ਮੰਨਿਆ ਜਾਂਦਾ। ਇੱਕ ਹੈ ਭਰਿੰਗੀ ਗੁਰੂ, ਇੱਕ ਹੈ ਦੀਪਕ ਗੁਰੂ, ਇੱਕ ਹੈ ਪਾਰਸ ਗੁਰੂ, ਇੱਕ ਹੈ ਚੰਦਨ ਗੁਰੂ। ਭਰਿੰਗੀ ਇੱਕ ਪ੍ਰਕਾਰ ਦਾ ਕੀੜਾ ਹੁੰਦਾ ਹੈ, ਜਿਹੜਾ ਦੂਜੇ ਕੀੜਿਆਂ ਨੂੰ ਚੁੱਕ ਕੇ ਆਪਣੀ ਖੁੱਡ ਵਿੱਚ ਲੈ ਆਉਂਦਾ, ਉਹਦੇ ਕੋਲ ਭੀਂ ਭੀਂ ਦੀ ਆਵਾਜ਼ ਕਰਦਾ, ਔਰ ਕੁਝ ਦਿਨਾਂ ਬਾਅਦ ਉਹ ਕੀੜਾ ਵੀ ਭੀਂ ਭੀਂ ਦੀ ਆਵਾਜ਼ ਕਰਨ ਲੱਗ ਪੈਂਦਾ। ਪਰ ਇਹ ਅਸਰ ਬਹੁਤਾ ਦਿਨ ਨਹੀਂ ਰਹਿੰਦਾ ਹੈ, ਉਹ ਫੇਰ ਦੁਬਾਰਾ ਉਸੇ ਹਾਲਤ ਵਿੱਚ ਆ ਜਾਂਦਾ। ਦੂਸਰਾ ਚੰਦਨ ਗੁਰੂ ਮੰਨਿਆ ਗਿਆ ਹੈ, ਜਿਵੇਂ ਚੰਦਨ ਦੇ ਲਾਗੇ ਜਿਹੜਾ ਵੀ ਕੋਈ ਬੂਟਾ ਹੈ, ਜਿਹੜਾ ਕੋਈ ਦਰਖਤ ਹੈ, ਉਹਦੇ ਵਿੱਚੋਂ ਚੰਦਨ ਦੀ ਵਾਸ਼ਨਾ ਆਉਣ ਲੱਗ ਪੈਂਦੀ ਹੈ, ਸੁਗੰਧੀ ਆਉਣ ਲੱਗ ਪੈਂਦੀ ਹੈ। ਪਰ ਜਿਹੜਾ ਚੰਦਨ ਹੈ ਉਹ ਵਾਂਸ ਦੇ ਰੁੱਖ ਨੂੰ ਸੁਗੰਧੀ ਨਹੀਂ ਦੇ ਸਕਦਾ। ਭਾਵੇਂ ਨਿੰਮ ਵਰਗਾ ਕੌੜਾ ਰੁੱਖ ਹੈ, ਜੇ ਉਹ ਚੰਦਨ ਦੇ ਲਾਗੇ ਵਸ ਜਾਵੇ ਤੇ ਉਹਦੇ ਵਿੱਚੋਂ ਸੁਗੰਧੀ ਆਉਣ ਲੱਗ ਪੈਂਦੀ ਹੈ। ਪਾਤਸ਼ਾਹ ਦੀ ਬਾਣੀ ਦਾ ਬਚਨ ਹੈ, ਜੋ ਚੰਦਨ ਸੰਗ ਬਸੇ ਨਿੰਮ ਬਿਰਖਾ, ਗੁਣ ਚੰਦਨ ਕੇ ਬਸਖੇ। ਨਿੰਮ ਵਿੱਚ ਵੀ ਚੰਦਨ ਵਾਲੇ ਗੁਣ ਆ ਜਾਂਦੇ ਨੇ। ਪਰ ਬਾਬਾ ਕਬੀਰ ਸਾਹਿਬ ਨੇ ਆਖਿਆ, ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੁੱਬਹੁ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਵਿੱਚ ਸੁਗੰਧੀ ਨਹੀਂ ਭਰਦੀ, ਉਹ ਸਗੋਂ ਅੱਗ ਲਾ ਦਿੰਦਾ। ਤੀਸਰਾ ਜਿਹੜਾ ਉਹ ਪਾਰਸ ਗੁਰੂ ਮੰਨਿਆ ਜਾਂਦਾ ਹੈ। ਪਾਰਸ ਜਿਹੜੀ ਧਾਤ ਨੂੰ ਛੋਹ ਜਾਵੇ ਉਹਨੂੰ ਸੋਨਾ ਬਣਾ ਦਿੰਦੀ, ਪਰ ਉਹ ਸੋਨਾ ਬਣਿਆ ਹੋਇਆ ਜਿਹੜਾ ਧਾਤ ਹੈ ਉਹ ਅੱਗੇ ਕਿਸੇ ਨੂੰ ਸੋਨਾ ਨਹੀਂ ਬਣਾ ਸਕਦਾ। ਚੌਥਾ ਜਿਹੜਾ ਉਹ ਦੀਪਕ ਗੁਰੂ ਮੰਨਿਆ। ਦੀਪਕ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਹਜ਼ਾਰਾਂ ਦੀਵੇ ਬਾਲ ਦਿੱਤੇ ਜਾਂਦੇ ਨੇ।
ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿੱਖ ਬਣਿਆ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹਨੂੰ ਇੰਨੀ ਕੁ ਸਮਰੱਥਾ ਬਖਸ਼ੀ ਹੈ। ਜਪਜੀ ਸਾਹਿਬ ਦੇ ਵਿੱਚ ਪਾਤਸ਼ਾਹ ਨੇ ਆਖਿਆ, ਮੰਨੈ ਪਾਵਹਿ ਮੋਖ ਦਵਾਰ, ਉਹ ਮੁੱਖ ਦਵਾਰ ਨੂੰ, ਮੁਕਤੀ ਦੇ ਦਵਾਰ ਨੂੰ ਪ੍ਰਾਪਤ ਕਰ ਜਾਂਦਾ। ਮੰਨੈ ਪਰਵਾਰੈ ਸਾਧਾਰ, ਉਹ ਅਨੇਕਾਂ ਨੂੰ ਤਾਰ ਲੈਂਦਾ। ਭਾਈ ਗੁਰਦਾਸ ਜੀ ਨੇ ਆਖਿਆ, ਆਪ ਤਰਿਆ ਤਰੇਨ ਸ੍ਰਿਠਾ, ਮੰਨੈ ਪਰਵਾਰੈ ਸਾਧਾਰ, ਮੰਨੈ ਪਾਵਹਿ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ। ਜਿਹੜਾ ਗੁਰੂ ਕੀ ਬਾਣੀ ਨੂੰ ਮੰਨਦਾ, ਆਪ ਵੀ ਤਰ ਜਾਂਦਾ ਹੈ ਤੇ ਹੋਰਾਂ ਕਈਆਂ ਨੂੰ ਤਾਰ ਦਿੰਦਾ। ਮੈਂ ਇੱਕ ਛੋਟੀ ਜਿਹੀ ਸਾਖੀ ਸੁਣਾ ਕੇ ਸਮਾਪਤੀ ਕਰ ਦੇਣੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੇ ਅਨੰਨ ਪਿਆਰੇ ਸੇਵਕ ਭਾਈ ਸਾਹਿਬ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਦਸ ਸਾਲ ਦਸ ਵਰ੍ਹੇ ਅਵਸਥਾ ਕਰਕੇ ਵੱਡੇ ਨੇ। ਭਾਈ ਮਰਦਾਨਾ ਜੀ ਦਾ ਜਨਮ ਪਹਿਲਾਂ ਹੋਇਆ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਨਮ ਬਾਅਦ ਵਿੱਚ ਹੁੰਦਾ। ਇੱਕ ਦਿਨ ਦਾ ਸਮਾਂ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨਨਕਾਣਾ ਸਾਹਿਬ ਦਾ ਜਿੱਥੇ ਸਥਾਨ ਹੈ, ਜਿੱਥੇ ਮਹਾਰਾਜ ਦਾ ਘਰ ਬਣਿਆ ਹੈ, ਜਿੱਥੇ ਜਨਮ ਸਥਾਨ ਹੈ, ਇਹ ਤੋਂ ਬਾਹਰ ਦੇ ਪਾਸੇ ਛੋਟਾ ਜਿਹਾ ਜਿਹੜਾ ਉਹ ਝੜੀ ਬਣੀ ਹੋਈ ਹੈ, ਛੋਟਾ ਜਿਹਾ ਰੁੱਖਾਂ ਦਾ ਇਲਾਕਾ ਬਣਿਆ ਹੋਇਆ। ਭਾਈ ਸਾਹਿਬ ਭਾਈ ਮਰਦਾਨਾ ਜੀ ਉੱਥੇ ਬੈਠ ਕੇ ਗਾ ਰਹੇ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸੁਣਿਆ, ਭਾਈ ਮਰਦਾਨਾ ਜੀ ਕੋਲ ਗਏ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਕਰਤਾਰ ਨੇ, ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਤੈਨੂੰ ਰਾਗ ਦੀ ਸਮਝ ਹੈ, ਤੈਨੂੰ ਰਾਗ ਦੀ ਸੋਝੀ ਹੈ। ਇਹ ਰਾਗ ਵੀ ਹਰ ਕਿਸੇ ਦੇ ਵੱਸ ਦੀ ਖੇਡ ਨਹੀਂ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਇਹ ਰਾਗ ਤੂੰ ਕਿਤੇ ਕਰਤਾਰ ਦੀ ਸਿਫਤ 'ਚ ਗਾ ਦੇਵੇ, ਤੇਰਾ ਹਲਤ ਪਲਤ ਤੇਰਾ ਸੁਹੇਲਾ ਹੋ ਜਾਵੇਗਾ, ਤੂੰ ਮੁਕਤ ਹੋ ਜਾਵੇਂਗਾ। ਭਾਈ ਮਰਦਾਨਾ ਨੇ ਆਖਿਆ, ਬਾਬਾ ਮੈਂ ਗਾਉਂਦਾ ਹਾਂ ਸਿਰਫ ਪੈਸਿਆਂ ਕਰਕੇ, ਪੇਟ ਦੀ ਪੂਰਤੀ ਕਰਕੇ, ਰੋਟੀ ਦੀ ਖਾਤਰ ਮੈਂ ਗਾਉਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਜਿਹੜੇ ਕਰਤਾਰ ਦੀ ਕੀਰਤੀ ਗਾਉਂਦੇ ਨੇ, ਪਰਮੇਸ਼ਰ ਉਹਨਾਂ ਦੀ ਰੋਜ਼ੀ ਰੋਟੀ ਦਾ ਪ੍ਰਬੰਧ ਫਿਰ ਆਪ ਕਰਦਾ ਹੈ। ਰਹੋ ਵਿਚਾਰ। ਭਾਈ ਮਰਦਾਨਾ ਜੀ ਨੇ ਲੰਮਾ ਸਮਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਵਿੱਚ ਸੇਵਾ ਕੀਤੀ। ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ, ਚੌਂ ਦਿਸ਼ਾਵਾਂ ਨੂੰ ਭਾਈ ਮਰਦਾਨਾ ਜੀ ਨਾਲ ਗਏ। ਤੇ ਜਦੋਂ ਭਾਈ ਮਰਦਾਨਾ ਜੀ ਦਾ ਅੰਤਮ ਸਮਾਂ ਆਇਆ, ਅਫਗਾਨਿਸਤਾਨ ਦੇ ਇਲਾਕੇ ਦੇ ਵਿੱਚ ਇੱਕ ਖੁਰਮ ਦਰਿਆ ਵਹਿੰਦਾ, ਉਸ ਸਥਾਨ ਤੇ ਭਾਈ ਮਰਦਾਨਾ ਜੀ ਦਾ ਅੰਤਮ ਸਮਾਂ ਸੀ।
ਭਾਈ ਮਰਦਾਨਾ ਜੀ ਨੂੰ ਤੇਜ਼ ਬੁਖਾਰ ਹੋਇਆ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਕੋਲ ਹੋ ਕੇ ਕੋਲ ਜਾ ਕੇ ਕਹਿੰਦੇ ਨੇ, ਬਾਬਾ ਥਕਾਨ ਹੋਏ ਗਈ ਹੈ, ਸਰੀਰ ਥੱਕ ਗਿਆ ਹੈ, ਕਿਤੇ ਚੱਲ ਕੇ ਆਰਾਮ ਕਰੀਏ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਮਰਦਾਨਿਆ ਆਓ ਰੁੱਖ ਦੇ ਹੇਠ ਬੈਠ ਕੇ ਆਰਾਮ ਕਰਦੇ ਹਾਂ। ਮਹਾਰਾਜ ਬੈਠੇ। ਭਾਈ ਮਰਦਾਨਾ ਜੀ ਨੇ ਆਪਣਾ ਸਿਰ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਗੋਡੇ ਤੇ ਰੱਖਿਆ। ਮਹਾਰਾਜ ਉਹਦੇ ਮੁਖ ਦੇ ਉੱਪਰ ਹੱਥ ਫੇਰਦੇ ਵੇਖਿਆ, ਇਹਨੂੰ ਤੇ ਬੁਖਾਰ ਹੋਇਆ। ਮਹਾਰਾਜ ਨੇ ਹੱਥ ਫੇਰਿਆ ਤੇ ਭਾਈ ਮਰਦਾਨਾ ਜੀ ਨੇ ਆਪਣਾ ਸਿਰ ਮਹਾਰਾਜ ਦੀ ਗੋਦੀ 'ਚ ਰੱਖ ਲਿਆ। ਮਹਾਰਾਜ ਜਾਣ ਗਏ ਕਿ ਇਹਦਾ ਅੰਤਮ ਸਮਾਂ ਅੱਜ ਨੇੜੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਭਾਈ ਜੀ ਤੁਸਾਂ ਤੇ ਅਸਾਂ ਪਾਸੋਂ ਵਿਛੜਨ ਲੱਗੇ ਹੋ, ਸਮਾਂ ਆ ਗਿਆ, ਤੁਸਾਂ ਅਸਾਂ ਪਾਸੋਂ ਵਿਛੜਨ ਲੱਗੇ ਹੋ। ਭਾਈ ਮਰਦਾਨਾ ਜੀ ਨੇ ਹੱਥ ਜੋੜ ਲਏ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਮਰਦਾਨਿਆ ਇੰਨਾ ਸਮਾਂ ਤੂੰ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੇ ਵਿੱਚ ਰਹਿ ਕੇ ਕਰਤਾਰ ਦੀ ਕਿਰਤ ਨੂੰ ਗਾਇਆ, ਮੰਗ। ਭਾਈ ਮਰਦਾਨੇ ਨੇ ਆਖਿਆ, ਨਹੀਂ ਬਾਬਾ, ਜਦੋਂ ਦਾ ਤੇਰੇ ਚਰਨਾਂ ਦੇ ਵਿੱਚ ਆ ਗਿਆ ਹਾਂ, ਇਹ ਮੰਗਣ ਵਾਲਾ ਮਨੁਆ ਖਤਮ ਹੋ ਗਿਆ, ਮਰ ਚੁੱਕਿਆ, ਹੁਣ ਕੋਈ ਆਸਾ ਮਨਸਾ ਤ੍ਰਿਸ਼ਨਾ ਨਹੀਂ ਰਹਿ ਗਈ ਮਨ ਦੇ ਵਿੱਚ। ਮਹਾਰਾਜ ਨੇ ਆਖਿਆ, ਤੇਰੀ ਕੋਈ ਯਾਦਗਾਰ ਬਣਾ ਦਈਏ, ਦੁਨੀਆ ਤੈਨੂੰ ਬਾਅਦ ਚ ਪੂਜੇਗੀ। ਉਹਨੇ ਆਖਿਆ, ਬਾਬਾ ਮੈਂ ਆਪ ਨੂੰ ਜਾਣਦਾ ਹਾਂ, ਆਪ ਜੀ ਮੇਰੀ ਆਤਮਾ ਨੂੰ ਇਸ ਸਰੀਰ ਵਿੱਚੋਂ ਕੱਢ ਕੇ ਇੱਟਾਂ ਦੇ ਵਿੱਚ ਬੰਦ ਨਹੀਂ ਕਰੋਗੇ, ਭਾਵ ਮੇਰੀ ਯਾਦਗਾਰ ਨਹੀਂ ਬਣਾਓਗੇ। ਮਹਾਰਾਜ ਨੇ ਆਖਿਆ, ਤੂੰ ਇੰਨਾ ਲੰਮਾ ਸਮਾਂ ਸੇਵਾ ਕੀਤੀ, ਕੋਈ ਲੋਕ ਦਾ ਸੁੱਖ, ਕੋਈ ਪਰਲੋਕ ਦਾ ਸੁੱਖ। ਤੇ ਭਾਈ ਮਰਦਾਨੇ ਨੇ ਇੱਕੋ ਗੱਲ ਮੰਗੀ, ਕਹਿਣ ਲੱਗਾ, ਪਾਤਸ਼ਾਹ ਜੇ ਤਰੁੱਠੇ ਹੋ, ਅਸਾਂ ਨੂੰ ਵਿਛੋੜਨਾ ਨਾ ਹੀ ਆਪਣੇ ਪਾਸੋਂ, ਨਾ ਇੱਥੇ ਤੇ ਨਾ ਉੱਥੇ, ਭਾਵ ਆਪਣਾ ਪੱਖ ਨਾ ਛੱਡਣਾ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਮਰਦਾਨਾ ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਵੇਖੋ ਗੁਰਮੁਖੋ, ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗੁਰਭਾਸ ਨਾ ਪਰਿਆ ਰੇ। ਉਹ ਦੁਬਾਰਾ ਜਨਮ ਤੇ ਮਰਨ ਦੇ ਚੱਕਰ ਵਿੱਚ ਨਹੀਂ ਪੈਂਦੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸਿੱਖਿਆ ਨੂੰ ਸੁਣਿਆ ਔਰ ਮੰਨਿਆ ਹੈ। ਗੁਰੂ ਕਿਰਪਾ ਕਰੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤਿੰਨ ਬਚਨ ਭਾਈ ਮਰਦਾਨਾ ਜੀ ਨੂੰ ਕਹੇ ਸਨ, ਜਿਹੜੇ ਆਪਣੇ ਸਾਰਿਆਂ ਵਾਸਤੇ ਮੰਨਣੇ ਲਾਜ਼ਮੀ ਨੇ। ਸਮਾਂ ਦੋ ਕੁ ਮਿੰਟ ਉੱਪਰ ਹੋ ਗਿਆ, ਮਾਫ ਕਰਨਾ।
ਸਾਰਿਆਂ ਵਾਸਤੇ ਜਿਹੜੇ ਮੰਨਣੇ ਲਾਜ਼ਮੀ ਨੇ। ਪਹਿਲਾ ਬਚਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਮਰਦਾਨਿਆ ਅੰਮ੍ਰਿਤ ਵੇਲਾ ਕਦੇ ਨਹੀਂ ਖੁਜਾਣਾ ਹੈ, ਅੰਮ੍ਰਿਤ ਵੇਲੇ ਜ਼ਰੂਰ ਜਾਗਣਾ ਹੈ। ਦੂਸਰਾ, ਇਹਨਾਂ ਕੇਸਾਂ ਦੀ ਸੰਭਾਲ ਜ਼ਰੂਰ ਕਰਨੀ ਹੈ, ਇਹ ਗੁਰੂ ਕੀ ਮੋਹਰ ਨੇ। ਦਸਵੇਂ ਪਾਤਸ਼ਾਹ ਨੇ ਆਖਿਆ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾ ਤੇਗ ਕੇਸੰ ਦੇਵ ਨਾ ਦੀਦਾਰੇ। ਮਹਾਰਾਜ ਕਹਿੰਦੇ ਜਦੋਂ ਸਾਡੇ ਕੋਲ ਆਉਣਾ ਹੈ ਨਾ, ਕੇਸ ਤੇਰੇ ਮੁਖ ਤੇ ਹੋਣ, ਤੇਰੇ ਕੇਸ ਸਾਬਤ ਸੂਰਤ ਹੋਣ। ਤੀਸਰਾ ਬਚਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਤੇਰੇ ਘਰ ਦੇ ਵਿੱਚ ਅਤਿਥੀ ਆਵੇ, ਕੋਈ ਆਵੇ, ਗਰੀਬ ਆਵੇ, ਅਮੀਰ ਆਵੇ, ਜਥਾ ਸ਼ਕਤ ਉਹਦੀ ਸੇਵਾ ਕਰਨੀ ਹੈ। ਅਤਿਥੀ ਦੇਵ ਹੋ ਭਵਹ, ਭਾਵ ਜਿਹੜਾ ਅਤਿਥੀ ਹੈ ਉਹਨੂੰ ਦੇਵ ਸਰੂਪ ਜਾਣ ਕੇ, ਬ੍ਰਹਮ ਸਰੂਪ ਜਾਣ ਕੇ, ਪਰਮੇਸ਼ਰ ਦਾ ਸਰੂਪ ਜਾਣ ਕੇ ਉਹਦੀ ਸੇਵਾ ਕਰਨੀ ਹੈ। ਤੇ ਜਿੰਨਾ ਚਿਰ ਭਾਈ ਮਰਦਾਨਾ ਜੀ ਤੇਰੇ ਪਰਿਵਾਰ ਦੇ ਵਿੱਚ ਤਿੰਨ ਬਚਨ ਪਲਦੇ ਰਹਿਣਗੇ, ਜ਼ਿੰਦਗੀ ਭਰ ਕਦੀ ਕੋਈ ਤੋਟਾ ਨਹੀਂ ਆਵੇਗਾ। ਗੁਰੂ ਨਾਨਕ ਦੇਵ ਪਾਤਸ਼ਾਹ ਕਿਰਪਾ ਕਰਨ ਭਾਈ ਆਪ ਸਾਰੇ ਇਕੱਤਰ ਹੋ ਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਬੜੇ ਪ੍ਰੇਮ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ। ਕੋਸ਼ਿਸ਼ ਕਰਿਆ ਕਰੋ ਜਦੋਂ ਇਹ ਪੁਰਬ ਆਉਂਦੇ ਨੇ ਉਦੋਂ ਜਪਜੀ ਸਾਹਿਬ ਦੀ ਬਾਣੀ ਪੜ੍ਹੋ, ਜਪਜੀ ਸਾਹਿਬ ਕੰਠ ਕਰਨ ਦੀ ਕੋਸ਼ਿਸ਼ ਕਰੋ। ਕੇਸਾਧਾਰੀ ਹੋਵੋ, ਜਿਨ੍ਹਾਂ ਅਜੇ ਤੱਕ ਕੇਸ ਨਹੀਂ ਰੱਖਿਓ ਕੇਸ ਰੱਖੋ। ਸਾਡੇ ਸੰਗਰਾਂਦ ਮਨਾਈ, ਪੁਰਬ ਮਨਾਏ ਤਾਂ ਸਫਲ ਜੇ ਆਪਾਂ ਗੁਰੂ ਕੇ ਬਚਨ ਨੂੰ ਸੱਤ ਕਰਕੇ ਮੰਨਦੇ। ਗੁਰੂ ਕਿਰਪਾ ਕਰੇ ਜਿਨ੍ਹਾਂ ਨੇ ਅਜੇ ਤੱਕ ਕੇਸ ਨਹੀਂ ਰੱਖਿਓ ਕੇਸ ਰੱਖੋ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸਿੱਖਿਆ ਤੇ ਚੱਲੋ। ਆਪ ਕਿਰਪਾ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਆਪ ਸੰਗਤਾਂ ਬਖਸ਼ਣ ਜੋਗ ਬਖਸ਼ ਲੈਣਾ ਜੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਾਰਿਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਤੇ ਜਿੰਨੇ ਵੀ ਆਪ ਜੀ ਮਹਾਂਪੁਰਖਾਂ ਨੂੰ ਯਾਦ ਕਰਦਿਆਂ ਹੋਇਆਂ ਪ੍ਰੇਮ ਕਰਕੇ ਇਕੱਠੇ ਹੋਏ ਹੋ, ਸਾਰਿਆਂ ਦਾ ਧੰਨਵਾਦ। ਇਸ ਸਥਾਨ ਤੇ ਸੇਵਾ ਨਿਭਾ ਰਹੇ ਸੰਤ ਬਾਬਾ ਹਰੀ ਸਿੰਘ ਜੀ, ਉਹਨਾਂ ਨੇ ਪ੍ਰੇਮ ਦੇ ਨਾਲ ਯਾਦ ਕੀਤਾ, ਬੜਾ ਮਹਾਂਪੁਰਖਾਂ ਦੇ ਨਾਲ ਪ੍ਰੇਮ ਹੈ, ਉਹਨਾਂ ਨੇ ਯਾਦ ਕੀਤਾ, ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਮਹਾਂਪੁਰਖਾਂ ਦਾ ਧੰਨਵਾਦ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। ਕਿਰਪਾ ਕਰਨੀ, ਪ੍ਰੇਮ ਸਾਥ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।